ਪੰਜਾਬ 'ਚ ਤਾੜ-ਤਾੜ ਚੱਲੀਆਂ ਗੋਲੀਆਂ। ਜੀ ਹਾਂ, ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਅੱਜ ਐਸਐਚਓ ਅੰਮ੍ਰਿਤਪਾਲ ਸਿੰਘ ਚਹਿਲ ਦੀ ਅਗਵਾਈ ਹੇਠ ਜਦੋਂ ਨਸ਼ਾ ਸਮਗਲਿੰਗ ਦੇ ਦੋਸ਼ 'ਚ ਗ੍ਰਿਫਤਾਰ ਕੀਤੇ ਗਏ ਸੰਦੀਪ ਕੁਮਾਰ ਉਰਫ ਦੇਵੀ ਦੀ ਨਿਸ਼ਾਨਦੇਹੀ ਤੇ ਹਥਿਆਰਾਂ ਦੀ ਰਿਕਵਰੀ ਕਰਾਉਣ ਲਈ ਗਈ ਤਾਂ ਉਸਨੇ ਪੁਲਿਸ ਤੇ ਫਾਇਰ ਕਰ ਦਿੱਤਾ। ਜਵਾਬ 'ਚ ਏਐਸਆਈ ਨੇ ਵੀ ਫਾਇਰ ਕੀਤਾ, ਜਿਹੜਾ ਸੰਦੀਪ ਕੁਮਾਰ ਉਰਫ ਦੇਵੀ ਦੀ ਲੱਤ 'ਚ ਜਾ ਲੱਗਿਆ, ਜਿਸ ਨਾਲ ਉਹ ਜ਼ਖਮੀ ਹੋ ਗਿਆ ਹੈ। ਇਹ ਘਟਨਾ 23 ਨੰਬਰ ਫਾਟਕ ਦੇ ਕੋਲ ਦੀ ਹੈ। ਦੱਸ ਦਈਏ, ਇਸ ਮੌਕੇ ਐਸਐਸਪੀ ਡਾਕਟਰ ਨਾਨਕ ਸਿੰਘ ਅਤੇ ਐਸਪੀ ਸਿਟੀ ਵੈਭਵ ਚੌਧਰੀ ਵੀ ਮੌਕੇ ਤੇ ਪਹੁੰਚ ਗਏ ਨੇ। ਇਸ ਸੰਬੰਧੀ ਸਾਰੀ ਜਾਣਕਾਰੀ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਦਿੱਤੀ ਹੈ।
54/25 ਸਿਵਲ ਲਾਈਨ ਦੀ ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਨਡੀਪੀਐਸ ਦੀ ਰਿਕਵਰੀ ਹੋਈ ਸੀ। ਸੋ ਉਹ ਐਨਡੀਪੀਐਸ ਦੀ ਰਿਕਵਰੀ ਦੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ, ਜਿਹੜਾ ਪਰਚਾ ਦਰਜ ਹੋਇਆ ਸੀ, ਉਹਦੀ ਪੁੱਛਗਿੱਛ 'ਚ ਅੱਗੇ ਨਿਕਲਿਆ ਕਿ ਇਹਨੇ ਕੋਈ ਵੈਪਨ ਵੀ ਇੱਥੇ ਦੱਬਿਆ ਹੋਇਆ। ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇਹਨੇ ਵੈਪਨ ਦੇ ਨਾਲ ਪੰਜ ਰਾਊਂਡ ਸੀਗੇ, ਪੰਜ ਜ਼ਿੰਦਾ ਰਾਊਂਡ ਸੀ ਜਿਹੜੇ ਲਿਫਾਫੇ 'ਚ ਪਏ ਸੀ, ਬਟ ਇੱਕ ਰਾਊਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ। ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਊਂਡ ਸੀਗਾ, ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ, ਤਾਰਾ ਚੰਦ ਵੱਲ, ਸਾਡੇ ਏਐਸਆਈ ਵੱਲ, ਤੇ ਏਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ, ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ, ਜਿਹੜਾ ਤੁਸੀਂ ਅੰਦਰ ਦੇਖਿਆ, ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ, ਜਿਹਦੇ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ। ਇਹ ਜਿਹੜਾ ਦੋਸ਼ੀ ਹੈ, ਦੇਵੀ ਨਾਮ ਦਾ ਮੁੰਡਾ ਹੈ, ਤੇ ਇਹਦੇ ਤੇ 25 ਪਰਚੇ ਦਰਜ ਨੇ ਪਿਛਲੇ ਆਲਮੋਸਟ 12 ਸਾਲਾਂ ਵਿੱਚ, ਤੇ 12 ਸਾਲਾਂ ਵਿੱਚ 25 ਪਰਚੇ ਦਰਜ ਨੇ। 20 ਪਰਚੇ ਇਹਨਾਂ ਚੋਂ ਚੋਰੀ ਦੇ ਨੇ ਤੇ ਪੰਜ ਪਰਚੇ ਨੇ ਐਨਡੀਪੀਐਸ ਦੇ। ਸੋ ਇਹ ਪੁਰਾਣਾ ਚੋਰ ਹੈ, ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਹੈ। ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ, ਮਲਟੀਪਲ ਪਰਚੇ ਐਨਡੀਪੀਐਸ ਦੇ ਨੇ। ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਦੇ ਨਾਲ, ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ। ਜਿਹੜਾ ਐਨਡੀਪੀਐਸ ਦਾ ਪਰਚਾ ਹੋਇਆ, ਉਹਦੇ 'ਚ ਦੋਵੇਂ ਇਕੱਠੇ ਸੀਗੇ, ਉਹਦੇ 'ਚ ਰਿਕਵਰੀ ਹੋਈ ਸੀ ਆਲਮੋਸਟ 1100 ਗੋਲੀਆਂ, 1100 ਗੋਲੀਆਂ ਦੀ ਰਿਕਵਰੀ ਹੋਈ ਸੀ, ਜਿਹੜਾ ਐਨਡੀਪੀਐਸ ਦਾ ਪਰਚਾ ਦਰਜ ਹੋਇਆ। ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ, ਉਹਨੂੰ ਲੈ ਕੇ ਆਏ ਸੀ, ਉਹਦੀ ਰਿਕਵਰੀ ਦੇ ਦੌਰਾਨ ਇਹ ਸਾਰਾ ਇਨਸੀਡੈਂਟ ਹੋਇਆ।
ਸਰ, ਇਹ ਇਕੱਲਾ ਸੀਗਾ ਜੀ, ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਏ ਸੀ ਕਿ ਇੱਥੇ?
ਨਹੀਂ, ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ। ਅਦਰਵਾਈਜ਼ ਜਿਹੜਾ ਓਰੀਜਨਲ ਪਰਚਾ ਜਿਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਉਹਦੇ ਵਿੱਚ ਇਹ ਤੇ ਇਹਦੀ ਵਾਈਫ ਦੋਨੋਂ।
ਸਰ, ਇਹ ਦੱਬੀ ਹੋਈ ਸੀ ਨੇ ਇੱਥੇ ਪਿਸਟਲ?
ਹਾਂ, ਇੱਥੇ ਇਹਨੇ ਲਿਫਾਫੇ, ਕਾਲੇ ਰੰਗ ਦੇ ਲਿਫਾਫੇ 'ਚ ਦੱਬੀ ਹੋਈ ਸੀ, ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ ਉਹਦੇ ਅੰਦਰ।
ਹੋਰ? ਹੋਰ ਕੁਝ ਵੀ ਜਿਹੜਾ ਲੱਗਦਾ ਕਿ ਸਰ ਇੱਥੋਂ ਨਿਕਲ ਸਕਦਾ ਹੈਗਾ, ਕਿਉਂਕਿ ਹਥਿਆਰ ਜੇਕਰ ਇੱਥੇ ਦੱਬਿਆ ਹੋਇਆ ਸੀ ਤਾਂ ਉਹਦੇ ਨਾਲ ਕੁਝ ਹੋਰ?
ਨਹੀਂ, ਇਹ ਤਾਂ ਇਹਨੇ ਸਾਨੂੰ ਜਿਹੜਾ ਇੰਕਸ਼ਾਫ ਕੀਤਾ ਸੀ, ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁੱਛਗਿੱਛ ਦੇ ਦੌਰਾਨ, ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਵੀ ਰਿਕਵਰੀ ਕੀਤੀ ਜਾ ਸਕੇ।
ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ, ਜਿਵੇਂ ਮੈਂ ਦੱਸਿਆ ਕਿ 1100 ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ, ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੈਸ਼ਨ 'ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ, ਉਹ ਵੀ ਰਿਕਵਰ ਕਰਾਂਗੇ।
ਸਰ, ਇਹ ਕਿਹੜੀ ਥਾਂ ਹੈ ਜੀ? ਕਿੱਥੇ ਇਹ ਦੱਬਿਆ ਹੋਇਆ ਸੀ? ਕੀ ਇਲਾਕਾ ਕਿਹੜਾ ਹੈ ਜੀ? ਕਿਹਦੀ ਜਗ੍ਹਾ ਹੈ?
ਨਹੀਂ, ਕੀ ਕਹਿੰਦੇ? ਇਹ ਕੁਆਟਰ ਨੇ ਬਿਜਲੀ ਬੋਰਡ ਦੇ, ਸੋ ਇੱਥੇ ਕੋਈ ਰਹਿੰਦਾ ਨਹੀਂ, ਬੇਆਬਾਦ ਕੁਆਟਰ ਨੇ, ਸੋ ਇੱਥੋਂ ਰਿਕਵਰੀ ਹੋਈ ਹੈ।
ਸਰ, ਇਸ ਤੋਂ ਕੋਈ ਮੁਸਤੈਦੀ ਵੀ ਤੁਸੀਂ ਵਧਾਉਣ ਲੱਗੇ ਹੋ ਇਸ ਇਲਾਕੇ ਦੀ, ਕਿਉਂਕਿ ਇਹ ਬਹੁਤ ਸੁਨਸਾਨ ਏਰੀਆ ਜਿਹੜਾ ਉਹ ਵੇਖਿਆ ਜਾ ਰਿਹਾ ਔਰ ਅਕਸਰ ਕੋਈ ਲੁੱਟ ਖੋਹ ਦੀ ਘਟਨਾ ਵੀ ਇਸ ਥਾਂ ਦੇ ਉੱਪਰ ਹੁੰਦੀ ਹੈ।
ਨਹੀਂ, ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕੁਆਟਰ ਨੇ, ਕੋਈ ਬੰਦਾ ਨਹੀਂ ਆਉਂਦਾ, ਇਸ ਕਰਕੇ ਇੱਥੇ ਦੱਬਿਆ ਸੀਗਾ। ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ, ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ। ਬਟ ਕਈ ਵਾਰੀ ਬੰਦਾ ਟਾਈਮ ਬਾਏ ਟਾਈਮ ਆ ਕੇ ਇੱਥੇ ਲੱਗਦਾ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ, ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਉਹ ਦੱਬ ਕੇ ਗਿਆ ਸੀ, ਸੋ ਬੜਾ ਕੰਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਊਗਾ।
ਠੀਕ।